ਤੇ ਅੱਜ ਇਹ ਪ੍ਰੈਸ ਕਾਨਫਰੰਸ ਮੈਂ ਕਰ ਲਗਾ ਹੈ ਕਿ ਅੱਜ ਦੀ ਇਹ ਪ੍ਰੈਸ ਕਾਨਫਰੰਸ ਮੈਂ ਬਹੁਤ ਦੁਖੀ ਅਤੇ ਭਰੇ ਮਨ ਦੇ ਨਾਲ ਕਰ ਰਿਹਾ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਇੱਕ ਪਰਵਾਦ ਦੇ ਕਬਜ਼ੇ ਹੇਠ ਜੋ ਕੁਝ ਪੰਥ ਦੇ ਵਿੱਚ ਵਾਪਰ ਰਿਹਾ ਹੈ ਉਹ ਬਹੁਤ ਦੁਖਦਾਈ ਅਤੇ ਪੰਥ ਦਾ ਵੱਡਾ ਨੁਕਸਾਨ ਕਰ ਰਿਹਾ ਹੈ ਛੋਟੇ-ਮੋਟੇ ਚੋਰੀ ਆਦ ਹੋ ਜਾਣੀ ਤਾਂ ਇੰਦੀ ਵੱਡੀ ਸੰਸਥਾ ਵਿੱਚ ਕੋ ਬਹੁਤੀ ਵੱਡੀ ਗੱਲ ਨਹੀਂ ਹੈ ਭਾਵੇਂ ਕਿ ਚੋਰੀ ਲੱਖ ਦੀ ਜੀ ਮਾੜੀ ਹੈ ਕੱਖ ਦੀ ਵੀ ਮਾੜੀ ਹੈ ਪਰ ਐਸ்சிਪੀ ਸੀ ਰਿਕ ਤਾਂ ਛੋਟੀਆਂ-ਛੋਟੀਆਂ ਚੋਰੀਆਂ ਨਹੀਂ ਬਲਕੇ ਗੁਰੂ ਕੇ ਗੌਰਵ ਤੇ ਡਾਕੇ ਪੈ ਰਹੇ ਹਨ ਇੱਥੇ ਗੁਰੂ ਘਰ ਦੀਆਂ ਜ਼ਮੀਨਾਂ ਆਣ ਅਧਿਕਾਰ ਤੋ ਤਰੀਕੇ ਨਾਲ ਵੇਚ-ਵੇਚ ਕੇ ਪੈਸੇ ਜੇਬਾਂ ਚ ਪਾਏ ਜਾ ਰਹੇ ਹਨ ਕਦੇ ਗੁਰੂ ਕੇ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚ ਕੇ ਕਰੋੜਾ ਰੁਪਏ ਦੀ ਕਬੇਬਾਜੀ ਕੀਤੀ ਜਾ ਰਹੀ ਹੈ। ਕਿਤੇ ਬਿਲਡਿੰਗਾਂ ਬਣਾਉਣ ਤੇ ਸੀਏ ਕੋਲੀ ਵਰਗੇ ਵਾਰ-ਵਾਰ ਪੈਸੇ ਵਧਾ ਕੇ ਜੇਬਾ ਭਰ ਰਹੇ ਹਨ। ਦੁਕਾਨਾਂ ਕਿਰਾਏ ਤੇ ਲੈ ਕੇ ਕਿਰਾਏਦਾਰ ਜਿਆਦਾ ਕਿਰਾਇਆ ਲੈ ਕੇ ਸਬਲੇਟ ਕਰ ਰਹੇ ਹਨ। ਜ਼ਮੀਨਾਂ ਘੱਟੇ ਕਿਤੇ ਲੈ ਕੇ ਅੱਗੇ ਜਿਆਦਾ ਪੈਸੇ ਲੈ ਕੇ ਸਬਲੇਟ ਕੀਤੀਆਂ ਜਾ ਰਹੀਆਂ ਹਨ। ਔਰ ਪਿਛਲੇ ਸਮੇਂ ਇਹ ਤਾਂ ਅਖੰਡਪਾੜ ਸਾਹਿਬ ਦੀ ਭੇਟਾ 8500 ਰੁਪਏ ਸੀ ਉਦੋਂ ਕੁਝ ਖਾਸ ਥਾਵਾਂ ਤੇ ਅਖੰਡਪਾੜ ਸਾਹਿਬ ਦੀ ਫਕ ਨਗੇੜੀ ਸੀ ਉਹ 5-5 ਰੁਪਏ 5-5 ਲੱਖ ਰੁਪਏ ਵੰਟੀ ਲੈ ਕੇ ਵੀ ਰਿਸ਼ਵਤ ਲੈ ਕੇ ਵਿਝੜੀ ਪੁੰਗ ਸੀ ਉਹ ਉਸ ਵੇਲੇ ਕੀਤੀ ਗਈ ਇਹ ਵੱੱਜਰ ਅਪਰਾਧ ਜਿਹੜਾ ਸੀ ਉਸ ਵੇਲੇ ਕੀਤਾ ਗਿਆ ਉਹਨਾਂ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਉਹਨਾਂ ਨੂੰ ਫੇਰ ਬਹਾਲ ਕਰਕੇ ਉੱਚੀਆਂ ਪਦਵੀਆਂ ਤੇ ਬਿਠਾ ਦੇਣਾ ਇਥੋਂ ਤੱਕ ਕਿ ਗੁਰੂ ਸਾਹਿਬ ਜੀ ਦੇ ਆਪ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਬਿਨਾਂ ਕੋਈ ਤਸਦੀਕ ਕੀਤੇ ਗੁਰੂ ਸਾਹਿਬੀ ਦੇ ਪਾਵਨ ਸਰੂਪ ਕਿਸੇ ਨੂੰ ਵੀ ਦੇ ਦੇਣੇ ਇਥੋਂ ਤੱਕ ਕਿ ਪਿਛਲੇ ਦਿਨੀ ਇੱਕ ਸਿੰਘ ਦੀ ਡਿਬੇਟ ਸੋਸ਼ਲ ਮੀਡੀਆ ਤੇ ਚੱਲਦੀ ਰਹੀ ਕਿ ਕਿਸੇ ਦੇ ਮਰੇ ਹੋਏ ਕੁੱਤੇ ਦੀ ਬਾਣੀ ਹੋਏ ਜਗ੍ਹਾ ਤੇ ਵੀ ਦੋ ਪਾਵਨ ਸਰੂਪ ਜਿਹੜੇ ਸੰਤ ਉਹ ਦਿੱਤੇ ਗਏ ਇਹ ਕੌਣ ਕਰਵਾ ਰਿਹਾ ਕਿਸ ਦੇ ਕਹਿਣ ਤੇ ਇਹ ਦਿੱਤੇ ਜਾ ਰਹੇ ਨੇ ਪਿਛਲੇ 10 ਸਾਲ ਤੋਂ ਵੀ ਬਸ ਸਮਾ ਹੋ ਚੁੱਕਾ ਹੈ ਕੇਨਨ ਕਾਨਾ ਸਾਹਿਬ ਜੀ ਵਾਲੇ ਪਾਵਨ ਸਰੂਪ ਜਿਸ ਵੇਲੇ ਨਨਕਾਨ ਸਾਹਿਬ ਬਾੜਾ ਸਾਕਾ ਵਾਪਰਿਆ ਭਾਈ ਦਸ਼ਮਣ ਸਿੰਘ ਧਾਰੋਵਾਲੀ ਸ਼ਹੀਦ ਹੁੰਦੇ ਨੇ ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਜ਼ਖਮੀ ਹੋ ਜਾਂਦੇ ਨੇ ਉਹ ਪਾਵਨ ਸਰੂਪ ਤੁਛਾ ਖਾਨਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਦਾਸ ਦੇ ਖੁਦ ਆਪ ਲੰਬਾ ਸਮਾਂ ਸੇਵਾ ਵੀ ਕੀਤੀ ਹੈ ਦਰਸ਼ਨ ਵੀ ਕੀਤੇ ਨੇ ਔਰ ਹਰ ਸਾਲ 1 ਜਨਵਰੀ ਵਾਲੇ ਦਿਨ ਜੇਸਤੇ ਨਨ ਕਾਨਾ ਸਾਹਿਬ ਵਾਲਾ 사ਕਾ ਵਾਪਰਦੇ ਸੀ ਗੁਰਦੁਆਰਾ ਮਨਜੀਤ ਸਾਹਿਬ ਦੀਵਾਨ ਹਾਲ ਉਹ ਪਾਵਨ ਸਰੂਪ ਗੁਰੂ ਸਾਹਿਬ ਦੇ ਪ੍ਰਕਾਸ਼ ਵੀ ਕਰਿਆ ਕਰਦੇ ਸਾਂ ਸੰਗਤ ਨੂੰ ਦਰਸ਼ਨ ਵੀ ਕਰਵਾਇਆ ਕਰਦੇ ਸਨ ਉਹ ਪਾਵਨ ਸਰੂਪ ਸ਼੍ਰੀ ਅਕਾਪਤਖ ਸਾਹਿਬ ਜੀ ਦੇ ਗੁੰਬਦ ਵਿੱਚ ਹਨ ਉਹਨਾਂ ਦੇ ਨਾਲ ਕੀ ਕੀਤਾ ਜਾ ਰਿਹਾ ਹੈ ਕਿਹੜੇ ਤਰੀਕੇ ਦਾੜ ਕਿਹੜੀ ਸੇਵਾ ਕੀਤੀ ਜਾ ਰਹੀ ਹੈ ਇਹਦੇ ਬਾਰੇ ਸੰਗਤ ਨੂੰ ਦੱਸਿਆ ਜਾਵੇ ਇਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ ਇਹ ਟ੍ਰੈਕਟਰ ਕਰਦੇ ਪੰਜੂਰੀ ਸੰਦ ਹੈ ਕਿ 1984 ਦਾ ਜੋ ਘੱਲੂ ਘਾਰਾ ਵਾਪਰਦਾ ਉਸ ਘੱਲੂ ਘਾਰੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 파ਮਨ ਸਰੂਪ ਔਰ ਬਹੁਤ ਸਾਰਾ ਸਾਹਿਬ ਭਾਰਤੀ ਫੌਜ ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਚੁੱਕ ਕੇ ਲਿਆ ਜਾਂਦੀ ਹੈ ਔਰ ਬਾਅਦ ਵਿੱਚ ਫੌਜ ਵੱਲੋਂ ਕੁਝ 파ਮਨ ਸਰੂਪ ਤੇ ਸਾਹਿਤ ਵਾਪਸ ਵੀ ਕੀਤਾ ਜਾਂਦਾ ਹੈ ਉਹਨਾਂ ਵਿੱਚ ਇੱਕ ਪਾਵਨ ਸਰੂਪ ਜਿਸ ਦੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੱਲਦੀ ਰਹੀ ਡਾਕਟਰ ਅਨੁਰਾਗ ਸਿੰਘ ਜਿਹੋਰਾ ਨੇ ਕਾਫੀ ਵਾਰ ਉਸ ਪਾਵਨ ਸਰੂਪ ਦਾ ਜ਼ਿਕਰ ਵੀ ਕੀਤਾ ਜਿਸ ਉੱਤੇ ਗੁਰੂ ਸਾਹਿਬ ਜਿੱਦੇ ਦਸਤਖਤ ਸਨ ਉਹ ਪਾਵਨ ਸਰੂਪ ਕਿੱਥੇ ਹੈ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਨੂੰ ਦੱਸੇ ਜੇਕਰ ਉਹ ਪਾਵਨ ਸਰੂਪ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਰੈਫਰੈਂਸ ਲਾਇਬ੍ਰੇਰੀ ਜਾਂ ਕਿਤੇ ਵੀ ਵਿਰਾਜਮਾਨ ਹਨ ਤਾਂ ਉਹਨਾਂ ਦੇ ਸੰਗਤ ਨੂੰ ਦਰਸ਼ਨ ਕਿਉਂ ਨਹੀਂ ਕਰਵਾਏ ਜਾ ਰਹੇ ਪਿਛਲੇ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਭਾਇਮਾਨ ਗੁਰੂ ਸਾਹਿਬ ਜੀ ਦੇ ਅਤੇ ਮਹਾਨ ਗੁਰੂ ਸਿੱਖਾਂ ਦੇ ਮਹਾਨ ਸ਼ਹੀਦਾਂ ਦੇ ਪਾਵਨ ਸ਼ਸਤਰ ਜਿੰਨਾਂ ਨੂੰ ਸੋਨਾ ਲਾ ਕੇ ਉਹਨਾਂ ਦੇ ਅਸਲ ਦੇਖ ਇਬادت ਦਿੱਤੀ ਗਈ ਸੋਨਾ ਕਿੱਥੋਂ ਕਿਵੇਂ ਅਤੇ ਕਿੰਨਾ ਆਇਆ ਇਸ ਦਾ ਹਿਸਾਬ ਕੌਣ ਦੇਵੇਗਾ ਜੋ ਗੁਰੂ ਸਾਹਿਬ ਦੇ ਸ਼ੋਹ ਪ੍ਰਾਪਤ ਇੱਕ ਸ੍ਰੀ ਸਾਹਿਬ ਸ਼ੇਜੇ ਗਾਉ ਤੱਕ ਸਾਹਿਬ ਜੀ ਦੇ ਉੱਤੇ ਨੇੜੇ ਕੱਤੇ ਪੀਰੀ ਦੀਆਂ ਦੋ ਕਿਰਪਾਨਾਂ ਸੁਹਾਇ ਮਾਨ ਨੇ ਸੋਨਾ ਨੌਂਦਿਆ ਹੋਇਆ ਇੱਕ ਕਿਰਪਾਨ ਦਾ ਮੁੱਠਾ ਜਿਹੜਾ ਉਹ ਟੁੱਟ ਜਾਂਦਾ ਉਹਦੇ ਥਾਂ ਤੇ ਇੱਕ ਦੂਜਾ ਮੁੱਠਾ ਜੜਿਆ ਜਾਂਦਾ ਗੁਰੂ ਸਾਹਿਬ ਜੀ ਦੇ ਪਾਵਨ ਹੱਥਾਂ ਦੇ ਸ਼ੋਹ ਪ੍ਰਾਪਤ ਜਿਹੜਾ ਉਹ ਮੁੱਠਾ ਹੈ ਉਹ ਕਿੱਥੇ ਹੈ ਇਹ ਸਭ ਸੰਗਤ ਜਾਣਨਾ ਚਾਹੁੰਦੀ ਹੈ ਸੰਗਤ ਜੀ ਅਕਾਲੇਦਾਰ ਬਾਦਲ ਵਰਨੋਂ ਆਪਣੇ ਰਾਜ ਵਿੱਚ ਸਮੇਤ ਸਿਆਣੀ ਵਰਗੇ ਸਿੱਖ ਨੌਜਵਾਨਾਂ ਦਾ ਘਾਣ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀ ਦੇਖ ਕੇ ਡੀਜੀਪੀ ਦਾਉਣਾ ਇਜ਼ਹਾਰ ਆਲਮ ਵਰਗੇ ਜਿਸ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ ਉਸ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਪਾਰਟੀ ਦੀ ਟਿਕਟ ਦੇਣੀ ਇਹ ਵੱੱਜਰ ਅਪਰਾਧ ਅਤੇ ਪੰਥ ਨਾਲ ਧੋਖਾ ਕੀਤਾ ਗਿਆ ਹੈ ਗੁਰੂ ਸਾਹਿਬ ਦਾ ਸੁਆਗਤ ਰਚਣ ਵਾਲੇ ਸੌਦਾ ਸਾਹਿਬ ਦਾ ਪਰਚਾ ਕੈਨਸਲ ਕਰਨਾ ਇਹ ਸਾਰਾ ਕੁਝ 2 ਦਸੰਬਰ ਵਾਲੇ ਦਿਨ ਸੰਗਤ ਵਿੱਚ ਗੁਰੂ ਕੀ ਹਜ਼ੂਰੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਖੜੇ ਹੋ ਸਾਰੇ ਸਾਥੀਆਂ ਨੇ ਹਾਂ ਦੇ ਰੂਪ ਵਿੱਚ ਹਾਂ ਸਿਰ ਹਲਾ ਕੇ ਇਸ ਗੱਲ ਨੂੰ ਸਾਰਾ ਕੁਝ ਮੰਨਿਆ ਔਰ ਬਾਅਦ ਵਿੱਚ ਮੁਕਰ ਜਾਣਾ ਇਹ ਗੁਰੂ ਅਤੇ ਗੁਰੂ ਪੰਥ ਤੋਂ ਬਹੁਤ ਵੱਡੀ ਬੇਵਫਾਈ ਦਾ ਬਹੁਤ ਵੱਡਾ ਸਬੂਤ ਹੈ ਇਹਦਾ ਮਨਮਰਜ਼ੀਆਂ ਨਾਲ ਸੰਸਾਰ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਹਿਰਦੇ ਬਹੁਤ ਦੁਖੀ ਹਨ ਇਹ ਉਹ ਪਾਵਨ ਪ੍ਰਿਤਸਥਾਨ ਹੈ ਜਿੱਥੇ ਮੱਛੇ ਅਬਦਾਦੀ ਵਰਗੇ ਮਿਹਰਮਾਨੋ ਵਰਗੇ ਜਸਪਤ ਲਖਪਤ ਵਰਗੇ ਵੀ ਆਏ ਜਿਨ੍ਹਾਂ ਨੇ ਪਾਵਨ ਅਸਥਾਨ ਦੀ ਬੇਅਦਬੀ ਕੀਤੀ ਕਰਵਾਈ ਪਰ ਪੰਥ ਨੇ ਉਹਨਾਂ ਦਾ ਮੁਕਾਬਲਾ ਵੀ ਕੀਤਾ ਤੇ ਆਪਣੀਆਂ ਮਹਾਨ ਪਰੰਪਰਾਵਾਂ ਨੂੰ ਕਾਇਮ ਵੀ ਰੱਖਿਆ ਪਰ ਇਸ ਪਰਿਵਾਰ ਨੇ ਤਾਂ ਸਾਡੀਆਂ ਪੰਥਕ ਪਰੰਪਰਾਵਾਂ ਮਰਿਆਦਾਵਾਂ ਅਤੇ ਪੰਥ ਦੀਆਂ ਮਹਾਨ ਬਦਮੀਆਂ ਨੂੰ ਆਪਣ ਨਿੱਜੀ ਹਿੱਤਾਂ ਵਾਸਤੇ ਵਰਤਿਆ ਤੇ ਕਾਮ ਦਾ ਭਾਰਿਕ ਉਸਾਨ ਕੀਤਾ ਜੋ ਕਿ ਸਾਡੇ ਸਾਹਮਣੇ ਹੈ ਜਥੇਦਾਰਾਂ ਨੂੰ ਆਦੇਸ਼ ਦੇ ਕੇ ਆਪਣੀ ਰਿਹੈਸ਼ ਤੇ ਬੁਲਾਉਣਾ ਵਿਵਾਹ ਕੇ ਆਦੇਸ਼ ਦੇਣਾ ਕਿ ਸਿਸੇ ਵਾਲੇ ਸਾਹਬ ਨੂੰ ਬੇਨਾ ਵੰਗੇ ਮੁਆਫੀ ਦਿਵਾਉਣੀ ਅਤੇ ਸੌਤਾ ਸਾਥ ਦੀ ਐਮ ਐਸ ਜੀ ਫਿਲਮ ਚਲਾਉਣ ਲਈ ਪੁਰਸ਼ ਦਾ ਪ੍ਰਬੰਧ ਕਰਨਾ ਸੌਤਾ ਸਾਥ ਦੇ ਮੁਆਫੇ ਨੂੰ ਸਹੀ ਠਹਿਰਾਉਣ ਲਈ ਗੁਰੂ ਕੀ ਕੋਲਕ ਵਿੱਚੋਂ ਲੱਖਾਂ ਦੇ ਇਸ਼ਤਿਹਾਰ ਦੇਣਾ ਬਰਗਾਰੇ ਵਰਗੇ ਕਾਰਡ ਗੁਰੂ ਸਾਹਿਬ ਦੇ ਪਾਵਨ ਅੰਗ ਸੌਦਾ ਸਾਧ ਦੇ ਚੇਲਿਆਂ ਵੱਲੋਂ ਗਲੀਆਂ ਵਿੱਚ ਖੜਾ ਰਕੇ ਪੂਰੇ ਕੌਮ ਨੂੰ ਬੰਗਾਰਨਾ ਗੰਦੀਆਂ ਗਾਲਾਂ ਲੈ ਕੇ ਪੋਸਟਰ ਲਾਉਣੇ ਗੁਰੂ ਸਾਹਿਬ ਜੀ ਦੇ ਵਿਅਦਬੀ ਦੇ ਰੋਸ ਵਿੱਚ ਬੈਠੀ ਸੰਗਤ ਤੇ ਗੋਲੀਆਂ ਚਲਾਉਣੀਆਂ ਲਾਠੇ ਚਾਰਜ ਕਰਨਾ ਬਹਿਬਰ ਕਲਾ ਕੋੜਕ ਪੂਰਾ ਕਾਟ ਕਰਨਾ ਦੋ ਸਿੰਘ ਸ਼ਹੀਦ ਕਰਨਾ ਅਨੇਕਾਂ ਜ਼ਖਮੀ ਕਰਨਾ ਇਹ ਜ਼ੁਲਮ ਦੀ ਇੰਤਹਾ ਹੀ ਕਹੀ ਜਾ ਸਕਦੀ ਹੈ ਜਿਸ ਨੂੰ ਖਾਲਸਾ ਪੰਥ ਕਦੇ ਵੀ ਭੁੱਲ ਨਹੀਂ ਸਕਦਾ ਸਿੱਖ ਪੰਥ ਦੀ ਸੇਵਾਦਾਰ ਜਥੇਬੰਦੀ ਜੋ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਗੁਰਧਾਮਾਂ ਦੀ ਸੇਵਾ ਸੁਭਾਰ ਮਰਿਆਦਾ ਨਾਲ ਗੁਰੂ ਘਰਾਂ ਦਾ ਪ੍ਰਬੰਧ ਕਰਨ ਅਤੇ ਸੰਗਤਾਂ ਦੀ ਸੇਵਾ ਵਾਸਤੇ ਨੌ ਦੇ ਵਿੱਚ ਆਈ ਸੀ ਉਸ ਜਥੇਬੰਦੀ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਹੋਣੇ ਬਹੁਤ ਉਤਖਦਾਈ ਹਨ ਇਹ ਸਾਰਾ ਕੁਝ ਇਹ ਸਾਬਤ ਕਰਦਾ ਹੈ ਕਿ ਐਸਜੀਪੀਸੀ ਚ ਉਹੀ ਹੋਵੇਗਾ ਜੋ ਬਾਦਲ ਪਰਿਵਾਰ ਚਾਹੇਗਾ ਸੰਗਤ ਜੀ ਹੁਣ ਸਮਾਂ ਆ ਗਿਆ ਹੈ ਕਿ ਭਾਈ ਮਹਿਤਾਬ ਸਿੰਘ ਬੀਰ ਵਾਂਗੂ ਬਹੁਤ ਜਾਗਰਤੀ ਪੈਦਾ ਕੀਤੀ ਜਾਵੇ ਸੰਗਤ ਜੀ ਹੁਣ ਪ੍ਰਦਰਸ਼ਿਤ ਕਰਨ ਬਹੁਤ ਮੁਸ਼ਕਲ ਹੋ ਰਿਹਾ ਹੈ ਸਾਡਾ ਇਤਿਹਾਸ ਗਵਾਹ ਹੈ ਕਿ ਜਦ ਜਦ ਗੁਰੂ ਦੇ ਗੋਲਕ ਤੇ ਡਾਕੇ ਪਏ ਵੀ ਉੱਥੇ ਚੰਦ ਵਰਗਿਆ ਨੇ ਗੁਰੂ ਦੇ ਗੋਲਕ ਗੁਰੂ ਦਾ ਆਰੰਘ્ય ਸੰਗਤਾਂ પાસે ਠੱਗ ਕੇ ਆਪਣੇ ਘਰ ਲੈ ਕੇ ਜਾਣੀ ਤਾਂ ਉਸ ਵੇਲੇ ਉਸ ਦੀ ਇਸ ਕਰਤੂਤ ਨੂੰ ਬਾਬਾ ਫੁੱਟਾ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਕਤਾਂ ਨੂੰ ਜਾਗਰੂਕ ਕਰਕੇ ਸੰਕਤਾਂ ਦੇ ਸਾਹਮਣੇ ਪੇਸ਼ ਕੀਤਾ ਮੈਂ ਗੁਰੂ ਰਾਮਦਾਸ ਜੀ ਦੇ ਘਰ ਦਾ ਕੋਕਰ ਹੋਣ ਕਰਕੇ ਕੋਕ ਕੋਕ ਕੇ ਅੱਜ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਦੀ ਮਰਿਆਦਾ ਨੂੰ ਹੁਣ ਕਿਵਤ ਕੇਵਲ ਸਰਬੱਤ ਖਾਸਾ ਹੀ ਬਚਾ ਸਕਦਾ ਹੈ